ਸਾਰਿਆਂ ਨੂੰ ਜੀ ਸਤਿ ਸ੍ਰੀ ਅਕਾਲ। Happy family ਚੈਨਲ ਤੇ ਤੁਹਾਡਾ ਸਾਰਿਆਂ ਦਾ ਜੀ welcome. ਅੱਜ ਦੀ ਜਿਹੜੀ ਵੀਡੀਓ ਲੈ ਕੇ ਆਏ ਹਾਂ ਨਾ, ਉਹ ਹੈਗਾ ਆਪਣਾ ਕਣਕ ਦਾ ਆਟਾ। ਆਪਾਂ ਕਣਕ ਦੇ ਆਟੇ ਨੂੰ ਕਿਵੇਂ ਸੇਫ ਕਰਕੇ ਰੱਖ ਸਕਦੇ ਹਾਂ। ਇਹਦੇ ਵਿੱਚ ਨਾ ਤਾਂ ਸੁਸਰੀ ਪਊਗੀ ਤੇ ਨਾ ਹੀ ਸੁੰਡੀ ਪਊਗੀ। ਦੇਖੋ ਜੀ, ਜੇ ਇਹਦੇ ਵਿੱਚ ਸੁਸਰੀ ਤੇ ਸੁੰਡੀ ਕਈ ਵਾਰੀ ਆਟੇ ਦੇ ਵਿੱਚ ਫਿਰਨ ਲੱਗ ਜਾਵੇ, ਆਪਣਾ ਰੋਟੀ ਬਣਾਉਣ ਨੂੰ ਵੀ ਦਿਲ ਨਹੀਂ ਕਰਦਾ। ਇਸ ਕਰਕੇ ਤੁਸੀਂ ਇਹਨੂੰ ਪਹਿਲਾਂ ਹੀ ਤੁਸੀਂ ਸੇਫ ਕਰਕੇ ਰੱਖੋ। ਜਦੋਂ ਵੀ ਆਪਣਾ ਆਟਾ ਪਹਿਲਾਂ ਤਾਂ ਖਤਮ ਹੁੰਦਾ, ਇਹਨੂੰ ਡਰੰਮੀ ਨੂੰ ਪਹਿਲਾਂ ਤੁਸੀਂ ਇੱਕ ਵਾਰੀ ਧੋ ਲਓ ਤੇ ਧੁੱਪ ਦੇ ਵਿੱਚ ਸੁਕਾ ਕੇ ਫਿਰ ਤੁਸੀਂ ਇਹਦੇ ਵਿੱਚ ਆਟਾ ਸਟੋਰ ਕਰੋ। ਤੇ ਜਦੋਂ ਸਟੋਰ ਕਰਨਾ ਆ ਤੇ ਉਸ ਤੋਂ ਪਹਿਲਾਂ ਮੈਂ ਦੇਖੋ ਜੀ ਇਹ ਸਟੋਰ ਕੀਤਾ ਸੀਗਾ, ਤੇ ਆਪਾਂ ਨੇ ਨਾ ਇਹਦੇ ਹੇਠਾਂ ਵੀ ਆਪਾਂ ਨੇ ਜਿਹੜੀਆਂ ਚੀਜ਼ਾਂ ਰੱਖੀਆਂ ਨੇ, ਉਹ ਆਪਾਂ ਨੇ ਇਹਦੇ ਪਹਿਲਾਂ ਡਰੰਮੀ ਦੇ ਆਟਾ ਪਾਉਣ ਤੋਂ ਪਹਿਲਾਂ ਵਿੱਚ ਰੱਖਤੀਆਂ ਸੀਗੀਆਂ। ਤੇ ਹੁਣ ਜਿਹੜੀਆਂ ਉੱਪਰ ਮੈਂ ਰੱਖਣੀਆਂ ਨੇ, ਉਹ ਤੁਹਾਡੇ ਨਾਲ ਮੈਂ ਵੀਡੀਓ ਸ਼ੇਅਰ ਕਰੂੰਗੀ। ਮੈਂ ਪੰਜ ਤਰੀਕੇ ਤੁਹਾਨੂੰ ਦੱਸੂੰਗੀ, ਬਹੁਤ ਹੀ ਸੌਖੇ ਨੇ ਤੇ ਆਪਣੇ ਆਟੇ ਨੂੰ ਨਾ ਤਾਂ ਸੁਸਰੀ ਪਊਗੀ, ਨਾ ਹੀ ਸੁੰਡੀ ਪਊਗੀ। ਜਿੰਨਾ ਤੁਸੀਂ ਲੰਮੇ ਟਾਈਮ ਤੱਕ ਇਹਨੂੰ ਮਰਜ਼ੀ ਆਟੇ ਨੂੰ ਰੱਖ ਸਕਦੇ ਹੋ। ਚਲੋ ਆਪਾਂ ਜੀ ਹੁਣ ਕਰਦੇ ਹਾਂ ਵੀਡੀਓ ਸਟਾਰਟ। ਦੇਖੋ ਜੀ, ਆਪਣੇ ਜਿਹੜੀਆਂ ਆਟੇ ਦੇ ਵਿੱਚ ਚੀਜ਼ਾਂ ਰੱਖਣੀਆਂ ਨੇ, ਉਹ ਮੈਂ ਤੁਹਾਨੂੰ ਦੱਸਦੀ ਹਾਂ। ਇਹਨਾਂ ਵਿੱਚੋਂ ਤੁਹਾਨੂੰ ਜਿਹੜੀਆਂ ਵੀ ਸਹੀ ਲੱਗੀਆਂ, ਅ ਵੈਸੇ ਤਾਂ ਆਪਣੇ ਘਰ ਵਿੱਚ ਨਾ ਸਾਰੀਆਂ ਇਹ ਚੀਜ਼ਾਂ ਹੁੰਦੀਆਂ ਨੇ। ਤੇ ਦੇਖੋ ਜੀ, ਆਪਾਂ ਨੇ ਨਮਕ ਲਿਆ। ਨਮਕ ਦੇ ਆਪਾਂ ਨੇ ਚਾਰ ਪੰਜ ਚਮਚੇ ਤੁਸੀਂ ਲੈ ਸਕਦੇ ਹੋ ਜੇ ਤੁਹਾਡਾ ਆਟਾ ਜ਼ਿਆਦਾ ਆ। ਤੇ ਆਹ ਦੇਖੋ ਜੀ, ਆਪਾਂ ਨੇ ਲਿਆ ਇੱਕ ਤੇਜ ਪੱਤਾ, ਆਹ ਲਈਆਂ ਨੇ ਆਪਾਂ ਨੇ ਸੁੱਕੀਆਂ ਲਾਲ ਮਿਰਚਾਂ, ਤੇ ਇੱਕ ਲਈ ਆਪਣੇ ਡੱਬੀ, ਇੱਕ ਲਈ ਲੌਂਗ। ਇਹ ਪੰਜ ਤਰੀਕੇ ਤੁਹਾਨੂੰ ਮੈਂ ਦੱਸੇ ਨੇ, ਜਿਹੜਾ ਵੀ ਤੁਹਾਨੂੰ ਤਰੀਕਾ ਵਧੀਆ ਲੱਗਦਾ ਤੁਸੀਂ ਉਹ ਵਰਤ ਸਕਦੇ ਹੋ। ਪਰ ਇਹਨਾਂ ਵਿੱਚੋਂ ਤੁਸੀਂ ਨਾ ਦੋ ਤਰੀਕੇ ਜ਼ਰੂਰ ਵਰਤਿਓ, ਇਹ ਨਾ ਹੋਵੇ ਵੀ ਇੱਕ ਤਰੀਕਾ ਹੀ ਤੁਸੀਂ ਵਰਤ ਲਓ। ਦੇਖੋ ਜੀ, ਆਪਾਂ ਨੇ ਨਮਕ ਨੂੰ ਕੀ ਕਰਨਾ, ਨਮਕ ਤੁਸੀਂ ਆਟੇ ਦੇ ਵਿੱਚ ਵੀ ਮਿਕਸ ਕਰ ਸਕਦੇ ਹੋ। ਦੇਖੋ, ਜੇ ਨਹੀਂ ਤੁਸੀਂ ਆਟੇ ਦੇ ਵਿੱਚ ਮਿਕਸ ਕਰਨਾ ਨਾ, ਤੁਸੀਂ ਇੱਕ ਕੱਪੜਾ ਲੈ ਲਿਓ। ਕੱਪੜਾ ਮਲਮਲ ਦਾ ਲੈ ਕੇ ਤੇ ਉਹਦੇ ਵਿੱਚ ਤੁਸੀਂ ਇਸ ਤਰ੍ਹਾਂ ਰੱਖ ਕੇ ਨਮਕ ਨੂੰ ਤੇ ਇਹਦੇ ਉੱਪਰੋਂ ਗੱਠ ਬੰਨ੍ਹ ਦਿਓ। ਦੇਖੋ ਜੀ, ਇਹ ਵੀ ਬਹੁਤ ਵਧੀਆ ਤਰੀਕਾ ਜੇ ਤੁਸੀਂ ਨਮਕ ਨਹੀਂ ਆਟੇ ਦੇ ਵਿੱਚ ਮਿਕਸ ਕਰਨਾ ਚਾਹੁੰਦੇ ਹੈਗੇ। ਇਸ ਤਰ੍ਹਾਂ ਇਹਦੀਆਂ ਦੋ ਗੱਠਾਂ ਦੇ ਕੇ ਤੇ ਇਸ ਤਰ੍ਹਾਂ ਇਹਦੀਆਂ ਤੁਸੀਂ ਆਟੇ ਦੇ ਵਿੱਚ ਰੱਖ ਸਕਦੇ ਹੋ। ਜਿਹੜੀ ਅਗਲੀ ਚੀਜ਼ ਹੈਗੀ ਹੈ ਜੀ, ਉਹ ਆਪਾਂ ਨੇ ਲਈ ਆ ਸੀਂਖਾਂ ਵਾਲੀ ਡੱਬੀ। ਸੀਂਖਾਂ ਵਾਲੀ ਡੱਬੀ ਦੇ ਤੁਸੀਂ ਅੱਧੀਆਂ ਸੀਂਖਾਂ ਲੈ ਕੇ ਨਾ ਇਹਦੇ ਵਿੱਚ ਮਲਮਲ ਦੇ ਕੱਪੜੇ ਦੇ ਵਿੱਚ ਹੀ ਪਾ ਕੇ ਇਹਦੀ ਵੀ ਤੁਸੀਂ ਗੱਠ ਬੰਨ੍ਹ ਦੇਣੀ ਆ। ਦੇਖੋ ਜੀ, ਆਪਣੇ ਆਟੇ ਨੂੰ ਬਿਲਕੁਲ ਵੀ ਸੁਸਰੀ ਤੇ ਸੁੰਡੀ ਨਹੀਂ ਪਊਗੀ, ਇਹ ਪੂਰੀ ਪੱਕੀ ਗਾਰੰਟੀ ਆ। ਤੇ ਆਪਣੀਆਂ ਦੋ ਚੀਜ਼ਾਂ ਤੁਹਾਨੂੰ ਦੱਸਦੀ ਹਾਂ। ਦੇਖੋ ਜੀ, ਅਗਲੀ ਚੀਜ਼ ਹੈਗੀ ਆਪਣੇ ਲੌਂਗ, ਤੇ ਲੌਂਗ ਵੀ ਤੁਸੀਂ ਕੱਪੜੇ ਦੇ ਵਿੱਚ ਹੀ ਪਾ ਕੇ ਰੱਖਣੇ ਆ।
ਤੇ ਬਿਲਕੁਲ ਇਹ ਚੀਜ਼ਾਂ ਦੇ ਸਮੈਲ ਦੇ ਨਾਲ ਨਾ ਤਾਂ ਦੇਖੋ ਸੁਸਰੀ ਪਊਗੀ, ਨਾ ਹੀ ਸੁੰਡੀ ਪਊਗੀ। ਬਹੁਤ ਹੀ ਵਧੀਆ ਤਰੀਕਾ ਆ। ਜਿਹੜਾ ਆਪਾਂ ਨੇ ਮਿਰਚਾਂ ਤੇ ਤੇਜ ਪੱਤਾ ਰੱਖਣਾ, ਇਹ ਵੀ ਤੁਹਾਨੂੰ ਦੱਸਦੇ ਹਾਂ। ਆਹ ਦੇਖੋ ਜੀ, ਆਪਾਂ ਨੇ ਨਾ ਲੌਂਗ ਵੀ ਮਲਮਲ ਦੇ ਕੱਪੜੇ ਦੇ ਵਿੱਚ ਬੰਨ੍ਹ ਤੇ, ਤੇ ਇਹ ਤੁਸੀਂ ਮਲਮਲ ਦੇ ਕੱਪੜੇ ਦੇ ਵਿੱਚ ਹੀ ਬੰਨਣੀਆਂ ਨੇ ਸਾਰੀਆਂ ਚੀਜ਼ਾਂ। ਦੇਖੋ ਜਿਹੜੀਆਂ ਮੈਂ ਤੁਹਾਨੂੰ ਇਹ ਤਿੰਨ ਚੀਜ਼ਾਂ ਦੱਸੀਆਂ ਨੇ, ਜਿਹੜੇ ਆਪਣੇ ਹੋ ਗਏ ਤੇਜ ਪੱਤਾ ਤੇ ਲਾਲ ਸੁੱਕੀ ਮਿਰਚ, ਇਹ ਆਪਾਂ ਨੇ ਆਟੇ ਦੇ ਵਿੱਚ ਇਸੇ ਤਰ੍ਹਾਂ ਰੱਖ ਦੇਣੀਆਂ ਨੇ। ਤੇ ਇਹ ਵੀ ਤੁਹਾਨੂੰ ਰੱਖ ਕੇ ਆਪਾਂ ਦਿਖਾਉਂਦੇ ਹਾਂ ਵਿੱਚ ਆਟੇ ਦੇ। ਤੇ ਆਹ ਦੇਖੋ ਜੀ, ਜਿਹੜੀਆਂ ਚੀਜ਼ਾਂ ਨੇ ਇਹਨਾਂ ਨੂੰ ਤੁਸੀਂ ਇੱਕਣੇ ਕੱਪੜੇ ਦੇ ਵਿੱਚ ਬੰਨ੍ਹ ਕੇ ਇਸੇ ਤਰ੍ਹਾਂ ਤੁਸੀਂ ਜਿਹੜੀ ਆਪਣੇ ਆਟੇ ਵਾਲੀ ਡਰੰਮੀ ਆ ਜਾਂ ਕੋਈ ਵੀ ਤੁਹਾਡਾ ਡੱਬਾ ਆ, ਉਹਦੇ ਵਿੱਚ ਤੁਸੀਂ ਰੱਖ ਸਕਦੇ ਹੋ। ਜਿਹੜੀਆਂ ਆਪਣੀਆਂ ਲਾਲ ਮਿਰਚਾਂ ਨੇ, ਇਹ ਇਸੇ ਤਰ੍ਹਾਂ ਜੀ ਤੁਸੀਂ ਸਾਬਤੀਆਂ ਇਹ ਲਾਲ ਮਿਰਚਾਂ ਲੈਣੀਆਂ ਨੇ ਤੇ ਆਪਾਂ ਇਹ ਇਸੇ ਤਰ੍ਹਾਂ ਵਿੱਚ ਹੀ ਮਿਕਸ ਕਰ ਦਾਂਗੇ। ਜਿਹੜਾ ਆਪਣਾ ਤੇਜ ਪੱਤਾ ਆ, ਇਹ ਵੀ ਆਪਾਂ ਇਸੇ ਤਰ੍ਹਾਂ ਹੀ ਵਿੱਚ ਰੱਖ ਦਾਂਗੇ। ਇਹਨਾਂ ਨੂੰ ਕੱਪੜੇ ਦੇ ਵਿੱਚ ਦੇਖੋ ਜੀ ਰੱਖਣ ਦੀ ਜ਼ਰੂਰਤ ਨਹੀਂ ਹੈਗੀ, ਇਹ ਤੁਸੀਂ ਇਸੇ ਤਰ੍ਹਾਂ ਰੱਖ ਸਕਦੇ ਹੋ। ਤੇ ਆਪਾਂ ਇਹ ਸਾਰੀਆਂ ਚੀਜ਼ਾਂ ਨੂੰ ਨਾ ਮਿਕਸ ਕਰ ਦਾਂਗੇ ਆਟੇ ਦੇ ਵਿੱਚ। ਦੇਖੋ ਜੀ, ਜਿਹੜੀਆਂ ਇਹ ਆਪਣੀਆਂ ਆਹ ਚੀਜ਼ਾਂ ਨੇ, ਦੇਖੋ ਆਪਣਾ ਆਟਾ ਹੈਗਾ ਬਹੁਤ ਜ਼ਿਆਦਾ, ਤੇ ਇਸ ਕਰਕੇ ਮੈਂ ਆਟੇ ਦੇ ਵਿੱਚ ਇਹ ਸਾਰੀਆਂ ਚੀਜ਼ਾਂ ਹੁਣ ਤੁਹਾਨੂੰ ਵੀਡੀਓ ਬਣਾ ਕੇ ਦਿਖਾਈ ਸੀਗੀ, ਤੇ ਆਪਾਂ ਇਹ ਸਾਰੀਆਂ ਚੀਜ਼ਾਂ ਹੀ ਵਿੱਚ ਐਡ ਕਰ ਦਾਂਗੇ। ਜੇ ਸਾਡੀ ਇਹ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ। ਵੀਡੀਓ ਨੂੰ ਐਂਡ ਤੱਕ ਦੇਖਿਆ ਕਰੋ। ਤੇ ਆਪਾਂ ਮਿਲਦੇ ਹਾਂ ਜੀ ਨਵੇਂ ਬਲੌਗ ਦੇ ਨਾਲ, ਤੇ ਸਾਰਿਆਂ ਨੂੰ ਸਤਿ ਸ੍ਰੀ ਅਕਾਲ।